ਹਾਂਜੀ ਵਿਦਿਆਰਥੀਓ, ਜਿਹੜਾ ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਦੇ ਲਈ ਜਿਹੜੇ ਬੱਚਿਆਂ ਨੇ ਫਾਰਮ ਭਰਿਆ ਸੀ 9ਵੀਂ ਤੇ 11ਵੀਂ ਕਲਾਸ ਲਈ, ਉਹਨਾਂ ਵਿਦਿਆਰਥੀਆਂ ਦੇ ਰੋਲ ਨੰਬਰ ਆ ਚੁੱਕੇ ਨੇਗੇ ਸਾਈਟ ਦੇ ਉੱਪਰ। ਵੇਖ ਰਹੇ ਹੋ ਤੁਸੀਂ ਸਕਰੀਨ ਦੇ ਉੱਪਰ, admit card pseb.ac.in school of eminence PSEB ACN। ਤਾਂ download admit card for entrance exam, ਤਰੀਕ ਦਿੱਤੀ ਗਈ ਹੈ 30 ਮਾਰਚ ਨੂੰ ਹੋ ਰਿਹਾ ਜਿਹੜਾ, ਡਾਊਨਲੋਡ ਕਰ ਲਓ ਤੁਸੀਂ। ਲਿੰਕ ਦਿੱਤਾ ਹੋਇਆਗਾ ਇਹਦੇ ਵਿੱਚ ਜਿਹੜਾ schoolofeminence.pseb.ac.in admit card login ਜਿਹੜਾ ਇਸ ਤਰ੍ਹਾਂ ਦੇ ਨਾਲ। ਸੋ ਤੁਸੀਂ ਆਪਣਾ ਜਿਹੜਾ ਰੋਲ ਨੰਬਰ ਜਿਹੜਾ ਦੇਖ ਸਕਦੇ ਹੋਗੇ ਸੈਂਟਰ ਕਿੱਥੇ ਆਏਗਾ ਤੁਹਾਡਾ। ਜਦੋਂ ਇਹ ਭਰੋਗੇ ਡਿਟੇਲ, ਤਾਂ ਸਭ ਤੋਂ ਪਹਿਲਾਂ ਜਿਹੜੀ ਗੱਲ ਮੈਂ ਤੁਹਾਨੂੰ ਕੀਤੀ ਸੀ, ਲਿੰਕ ਭਰੋਗੇ ਤਾਂ ਆਹ ਖੁੱਲ੍ਹ ਜੇਗਾ। ਸਕੂਲ ਆਫ ਐਮੀਨੈਂਸ ਲਿਖਿਆ ਆ ਰਿਹਾ ਉੱਪਰ ਸਾਈਡ ਤੇ, ਐਡਮਿਸ਼ਨ 2024-25, ਬਹੁਤ ਛੋਟੇ ਅੱਖਰਾਂ ਦੇ ਵਿੱਚ। ਫਿਰ ਅੱਗੇ registration, login, admit card, how to register, ਇਸ ਤਰ੍ਹਾਂ ਦੇ ਨਾਲ ਜਿਹੜੇ ਕਾਲਮ ਤੁਸੀਂ ਵੇਖ ਰਹੇ ਹੋਗੇ। ਤੁਸੀਂ ਕੀ ਕਰੋਗੇ, ਜਦੋਂ ਆਪਣਾ ਰੋਲ ਨੰਬਰ ਡਾਊਨਲੋਡ ਕਰਨਾ ਹੈ, ਸਭ ਤੋਂ ਪਹਿਲਾਂ ਤੁਸੀਂ ਕੀ ਕਰੋਗੇ, ਲੌਗਇਨ ਆਈਡੀ ਨੂੰ ਲੌਗਇਨ ਕਰ ਲਓਗੇ। ਇੱਥੇ ਆਪਣੀ ਆਈਡੀ ਭਰ ਲਓਗੇ। ਲੌਗਇਨ ਹੋਣ ਤੋਂ ਬਾਅਦ ਜਿਹੜਾ ਉਹ ਮੰਗੇਗਾ, ਇਸ ਦਾ ਜਿਹੜਾ ਪਾਸਵਰਡ ਮੰਗੇਗਾ ਲੌਗਇਨ ਆਈਡੀ ਦਾ, ਤੁਸੀਂ ਪਾਸਵਰਡ ਭਰ ਲੈਣਾ, ਤੁਹਾਡੇ ਯਾਦ ਹੋਏਗਾ ਉਹ ਪਾਸਵਰਡ ਜੋ ਵੀ ਵੱਡੇ ਛੋਟੇ ਅੱਖਰਾਂ ਦੇ ਵਿੱਚ ਦਿੱਤਾ ਗਾ। ਪਾਸਵਰਡ ਭਰਨ ਤੋਂ ਬਾਅਦ ਤੁਹਾਡਾ ਇਹ ਖੁੱਲ੍ਹ ਜਾਏਗਾ, ਲੌਗਇਨ ਹੋ ਜਾਏਗਾ। ਨਹੀਂ ਤਾਂ ਤੁਸੀਂ ਸਿੱਧਾ ਜਾ ਕੇ ਐਡਮਿਟ ਕਾਰਡ 'ਤੇ ਵੀ ਜਾ ਸਕਦੇ ਹੋ, ਇੱਥੇ ਤੁਹਾਡੀ ਜਨਮ ਮਿਤੀ ਮੰਗੇਗਾ, ਫਿਰ ਵੀ ਖੁੱਲ੍ਹ ਜਾਏਗਾ। ਯਾਨੀ ਕਿ ਸੌਖਾ ਪ੍ਰੋਸੈਸ ਹੀ ਆ। ਰਜਿਸਟ੍ਰੇਸ਼ਨ ਜਿਹੜੀ ਤੁਹਾਡੀ ਉਹ ਭਰ ਕੇ ਖੋਲ੍ਹ ਲਿਓ ਜਿਹੜੀ ਲੌਗਇਨ ਦੇ ਵਿੱਚ, ਫਿਰ ਜਿਹੜਾ ਤੁਸੀਂ ਜਿਹੜਾ ਇਹਦਾ ਉਹ ਪਾਸਵਰਡ ਆ ਉਹ ਭਰ ਲੈਣਾ, ਇਹ ਖੁੱਲ੍ਹ ਜਾਏਗਾ ਨਾਲ ਦੀ ਨਾਲ। ਖੁੱਲ੍ਹਣ ਤੋਂ ਬਾਅਦ ਕੀ ਆਏਗਾ? ਇਸ ਤਰ੍ਹਾਂ ਦਾ ਆ ਜਾਏਗਾ: Department of School Education Punjab, Joint Entrance Test of Admission in School of Eminence Meritorious Schools for class 9th 11th session 2024-25। Dashboard ਆ ਗਿਆ, ਲੌਗ ਆਊਟ, ਐਪਲੀਕੇਸ਼ਨ ਨੰਬਰ ਜਿਹੜਾ ਕਿ ਮੈਂ ਬਲੈਕ ਕੀਤਾ ਹੋਇਆਗਾ, ਇਹ ਇੱਥੇ ਤੁਹਾਡਾ ਐਪਲੀਕੇਸ਼ਨ ਨੰਬਰ ਆ ਜਾਏਗਾ, ਕਲਾਸ ਤੁਹਾਡੀ ਕਿਹੜੀ ਲਈ ਅਪਲਾਈ ਕੀਤਾ ਸੀ ਤੇ ਸਕੂਲ ਕਿਸ ਲਈ, ਮੈਰੀਟੋਰੀਅਸ, ਐਮੀਨੈਂਸ ਜਾਂ ਬੋਥ ਕੋਈ ਵੀ ਹੈ। ਅੱਗੇ ਸਟੇਟਸ ਕੀ ਹੈ ਤੁਹਾਡਾ, registration completed, view details, personal details completed, ਇਸ ਤਰ੍ਹਾਂ ਦਾ ਜਿਹੜਾ ਇਹ ਖੁੱਲ੍ਹ ਜਾਏਗਾ ਅੱਗੇ। ਅੱਗੇ ਕੀ ਵੇਖ ਰਹੇ ਹੋ ਤੁਸੀਂ? ਫੇਰ ਇਸ ਤੋਂ ਬਾਅਦ ਜਿਹੜਾ ਹੈਗਾ ਜਿਹਦਾ ਸੱਜੇ ਹੱਥ ਜਾਓਗੇ ਤਾਂ ਇਹਦੇ ਸੱਜੇ ਹੱਥ ਕੀ ਦੇਖ ਰਹੇ ਹੋ ਤੁਸੀਂ? ਫੇਰ ਇਹ ਡੈਸ਼ਬੋਰਡ ਜਿਹੜਾ ਇਹਦੇ ਨਾਲ ਹੀ ਜਿਹੜਾ ਸੱਜੇ ਹੱਥ ਆ, ਬਿਲਕੁਲ ਜਿਹੜਾ ਮੈਂ ਪਹਿਲਾਂ ਖੋਲ੍ਹਿਆ ਸੀਗਾ, ਸੱਜੇ ਹੱਥ ਹੈ ਇਹਦੇ। ਇਹਦੇ ਵਿੱਚ ਜਿਹੜਾ ਤੁਸੀਂ ਦੇਖੋ ਅੱਗੇ ਕੀ ਵੇਖ ਰਹੇ ਹੋ, ਕੈਂਡੀਡੇਟ ਦਾ ਨੇਮ ਆ ਜਾਊਗਾ, ਫਾਦਰ ਨੇਮ ਆ ਜਾਣਾਗਾ। ਥੱਲੇ ਜਿਹੜਾ ਫਾਈਨਲ ਸਬਮਿਸ਼ਨ ਲੌਗ ਫਾਰਮ ਦੇ ਥੱਲੇ ਕੰਪਲੀਟਡ, ਪ੍ਰਿੰਟ ਤੇ ਐਡਮਿਟ ਕਾਰਡ, ਤਿੰਨ ਚੀਜ਼ਾਂ ਦਿੱਤੀਆਂ ਨੇ ਇਹਦੇ ਉੱਪਰ। ਐਡਮਿਟ ਕਾਰਡ ਤੇ ਜਦੋਂ ਕਲਿੱਕ ਕਰੋਗੇ ਤਾਂ ਤੁਹਾਡਾ ਇੱਥੇ ਐਡਮਿਟ ਕਾਰਡ ਖੁੱਲ੍ਹ ਜਾਏਗਾ। ਤੁਹਾਨੂੰ ਦੱਸ ਦੇਗਾ ਇਹ ਤੁਹਾਡਾ ਰੋਲ ਨੰਬਰ ਕਿਹੜੇ ਸੈਂਟਰ ਦੇ ਵਿੱਚ ਆ ਚੁੱਕਿਆ, ਤੁਹਾਡਾ ਸੈਂਟਰ ਕੋਡ ਕੀ ਆ, ਪੇਪਰ ਦੀ ਟਾਈਮਿੰਗ ਕੀ ਆ, ਹਦਾਇਤਾਂ ਕੀ ਆ, ਸਾਰਾ ਕੁਝ ਇਹਦੇ ਵਿੱਚ ਦਰਸਾਇਆ ਹੋਇਆ। ਜੇ ਪ੍ਰਿੰਟ ਤੇ ਕਰੋਗੇ ਤਾਂ ਤੁਹਾਡਾ ਇਹ ਪ੍ਰਿੰਟ ਹੋ ਜਾਏਗਾ। ਠੀਕ ਆ ਜੀ।
ਸੋ ਬੜੀ ਸੌਖੀ ਜਿਹੀ ਜਾਣਕਾਰੀ ਆ। ਫਿਰ ਵਿਦਿਆਰਥੀਓ, ਤੁਹਾਡੇ ਲਈ ਹਦਾਇਤਾਂ ਆ ਜਾਣਗੀਆਂ ਇਸ ਤਰ੍ਹਾਂ ਦੀਆਂ, ਇੰਸਟਰਕਸ਼ਨਸ ਫਾਰ ਦਾ ਕੈਂਡੀਡੇਟ, ਜਿਹੜੀਆਂ ਵੱਖਰੀਆਂ ਵੱਖਰੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਵੀ ਜਿਹੜੇ ਤੁਹਾਡਾ ਜਿਹੜੀ ਐਂਟਰੀ ਆ ਉਹ 9:30 ਤੱਕ ਹੋਣੀ ਆ, ਰਿਪੋਰਟ ਕਰਨਾ ਤੁਸੀਂ ਐਗਜ਼ਾਮ ਸੈਂਟਰ ਨੂੰ, ਟਾਈਮ 9:30 ਦਾ। ਫਿਰ ਜਿਹੜਾ ਤੁਸੀਂ examination time of examination will from 10 ਤੋਂ ਲੈ ਕੇ 1 ਤੱਕ ਦਾ ਜਿਹੜਾ ਤੁਹਾਡਾ ਪੇਪਰ ਦਾ ਟਾਈਮ ਬਣਦਾ ਗਾ। ਬਾਕੀ ਜਿਹੜੀਆਂ ਨਾਰਮਲ ਜਿਹੀਆਂ ਹਦਾਇਤਾਂ ਸਾਰੇ ਪੇਪਰਾਂ 'ਚ ਹੀ ਲਿਖੀਆਂ ਹੁੰਦੀਆਂ ਨੇ ਵੀ ਤੁਸੀਂ ਕੋਈ ਵੀ ਕਿਸੇ ਕਿਸਮ ਦਾ ਕੈਲਕੂਲੇਟਰ ਨਹੀਂ ਲੈ ਕੇ ਆਉਣਾ, ਕੋਈ ਵੀ ਜਿਹੜਾ ਟੇਬਲ ਨਹੀਂ ਹੋਵੇ ਤੁਹਾਡੇ ਕੋਲੇ, ਕਿਸੇ ਪ੍ਰਕਾਰ ਦਾ ਮੋਬਾਈਲ ਨਾ ਹੋਵੇ, ਇਸ ਤਰ੍ਹਾਂ ਦੀ ਜਿਹੜੀ ਗੱਲ ਕੀਤੀ ਗਈ ਆ। ਫਿਰ there will be three sets of question booklets, A, B and C, ਜਿਹੜਾ ਤਿੰਨ ਪ੍ਰਕਾਰ ਦੀਆਂ ਤੁਹਾਡੀਆਂ ਕੁਐਸਚਨ ਬੁਕਲੇਟ ਆਉਣੀਆਂ ਨੇ, A, B ਤੇ C। ਫਿਰ ਸਾਰੇ ਜਿਹੜੇ ਕੁਐਸਚਨ ਤੁਹਾਡੇ ਹੋਣਗੇ, ਪੰਜਵਾਂ ਨੰਬਰ ਕਹਿ ਰਹੇ ਆ ਵੀ ਆਬਜੈਕਟਿਵ ਟਾਈਪ ਹੋਣਗੇ। ਤਾਂ ਫਿਰ ਜਿਹੜਾ ਹੈਗਾ ਆਨਸਰ ਤੁਸੀਂ 1 is correct ਇੱਕ ਭਰਨਾ ਹੋਏਗਾ, ਜਿਹੜਾ ਤੁਹਾਨੂੰ ਲੱਗਦਾ ਵੀ ਸਹੀ ਆ, ਇੱਕ ਗੋਲਾ ਕਾਲਾ ਕਰ ਦਿਓ। ਜਿਹੜੇ ਚਾਰ ਗੋਲੇ ਹੁੰਦੇ ਆਮ ਤੌਰ ਤੇ A, B, C, D ਵਾਲੇ ਜਾਂ 1, 2, 3, 4 ਵਾਲੇ ਜਾਂ ਊੜੇ ਐੜਾ ਈੜੀ ਸੱਸੇ ਵਾਲੇ, ਜੋ ਵੀ ਆਉਂਦਾ ਗਾ ਇਸ ਤਰੀਕੇ ਦਾ। ਇੱਕ ਆਪਣੀ ਚੋਇਸ ਮੁਤਾਬਕ ਜਿਹੜਾ ਇੱਕ ਦਾ ਉੱਤਰ ਦੇ ਦੇਣਾ ਪੜ੍ਹ ਕੇ, ਇੱਕ ਗੋਲਾ ਕਾਲਾ ਕਰ ਦੇਣਾਗਾ, ਇਹ ਆ। ਤਾਂ ਫਿਰ ਤੁਸੀਂ ਜਿਹੜਾ do not write your name in any part of the question booklet, ਤੁਹਾਡਾ ਬਈ ਨਾਮ ਨਹੀਂ ਲਿਖਣਾ ਤੁਸੀਂ ਕਿਤੇ, ਕੋਈ ਨਾਮ ਵਗੈਰਾ ਨਹੀਂ ਲਿਖਣਾ, ਤੁਹਾਡਾ ਰੋਲ ਨੰਬਰ ਬਸ ਲਿਖਿਆ ਹੋਵੇ ਜਿੱਥੇ ਭਰਨ ਨੂੰ ਕਿਹਾ ਉਹਨਾਂ ਨੇ, ਇਹ ਗੱਲ ਕੀ ਕਹੀ ਹੋਈ ਆ। ਤਾਂ ਪੈਨ ਕਿਹੜਾ ਵਰਤਣਾ ਤੁਸੀਂ? Record your answers using ball point, ਅੱਠਵਾਂ ਪੁਆਇੰਟ ਮੈਂ ਪੜ੍ਹ ਰਿਹਾ ਤੁਹਾਡੇ ਸਾਹਮਣੇ। ਬਲੂ ਔਰ ਬਲੈਕ ਵਰਤ ਸਕਦੇ ਹੋ ਪੈਨ, ਓਨਲੀ ਬਲੂ ਔਰ ਬਲੈਕ, ਠੀਕ ਹੈ ਜੀ। ਇਹ ਖਿਆਲ ਰੱਖਣਾ ਤੁਸੀਂ OMR sheet ਦੇ ਲਈ। ਫਿਰ ਅੱਗੇ, please write your name, roll number, center code and question booklet set in the, ਜਿਹੜਾ ਇੱਥੇ ਸਾਰਾ ਆਨਸਰ OMR sheet ਦੇ ਉੱਪਰ ਤੁਸੀਂ ਜਿਹੜਾ ਫਿਲ ਕਰਨਾ ਹੋਊਗਾ, ਉੱਥੇ ਫਿਲ ਕਰਨ ਦੇ ਲਈ ਆਏਗਾ ਤੁਹਾਨੂੰ, ਠੀਕ ਹੈ। ਤਾਂ ਫਿਰ ਜਿਹੜਾ ਹੈਗਾ ਤੁਸੀਂ ਜਿਹੜਾ ਸਰਕਲ ਭਰੋਗੇ, ਉਹ ਸਹੀ ਸਰਕਲ ਭਰਨੇ ਨੇਗੇ, ਜਿਹੜੇ ਰੋਲ ਨੰਬਰ ਨੂੰ ਲੈ ਕੇ ਜਾਂ ਸੈਂਟਰ ਕੋਡ ਨੂੰ ਲੈ ਕੇ ਡੱਬੀਆਂ ਭਰਨੀਆਂ ਹੁੰਦੀਆਂ ਨਾ, ਉਹ ਧਿਆਨ ਨਾਲ ਭਰਨੀਆਂ ਨੇ ਸਾਰੀਆਂ ਤੁਸੀਂ, ਠੀਕ ਹੈ ਜੀ। ਤੇ ਜਿਹੜੀ ਆਪਣੀ ਹੈਂਡ ਓਵਰ ਕਰਕੇ ਆਉਣੀ ਆ OMR sheet ਜਦੋਂ ਤੁਹਾਡਾ ਪੇਪਰ ਹੋ ਗਿਆ, ਜਿਹੜਾ your answer sheet and admit card to the invigilator, ਇਨਵਿਜ਼ੀਲੇਟਰ ਨੂੰ ਤੁਸੀਂ ਜਮ੍ਹਾਂ ਕਰਵਾ ਕੇ ਆਉਣੇ ਆ। ਫੇਰ ਜਿਹੜਾ ਲੀਵਿੰਗ, ਮਤਲਬ ਵੀ ਜਿਹੜਾ ਐਗਜ਼ਾਮੀਨੇਸ਼ਨ ਹਾਲ ਨੂੰ ਫੇਰ ਛੱਡਣਾਗਾ ਤੁਸੀਂ, ਇਸ ਗੱਲ ਦਾ ਖਿਆਲ ਰੱਖਿਓ। ਫਿਰ ਨੋਟ ਕੀ ਕਹਿ ਰਿਹਾ? ਜੇਕਰ ਤੁਹਾਡੇ ਰੋਲ ਨੰਬਰ ਜਾਂ ਐਡਮਿਟ ਕਾਰਡ ਵਿੱਚ ਦਰਸਾਈ ਫੋਟੋ ਤੇ ਹਸਤਾਖਰਾਂ ਵਿੱਚ ਕੋਈ ਤਰੁੱਟੀ ਹੈ ਤਾਂ, ਜਿਹੜਾ ਮੈਂ ਪੰਜਾਬੀ ਚ ਪੁਆਇੰਟ ਪੜ੍ਹ ਰਿਹਾ ਹੈਗਾ ਹੇਠਾਂ, ਫਿਰ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ 8ਵੀਂ ਤੇ 10ਵੀਂ ਜਮਾਤਾਂ ਦੇ ਵਿਦਿਆਰਥੀ ਆਪਣੇ ਨਾਲ ਸਬੂਤ ਵਜੋਂ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਾਰੀ ਰੋਲ ਨੰਬਰ ਦੀ ਕਾਪੀ ਲੈ ਕੇ ਪ੍ਰੀਖਿਆ ਕੇਂਦਰ ਵਿੱਚ ਆਉਣਗੇ ਜੀ। ਜੇਕਰ ਤੁਹਾਡੇ ਨਾ ਕਿਤੇ ਸਮੱਸਿਆ ਆਈ ਆ ਐਡਮਿਟ ਕਾਰਡ ਦੇ ਵਿੱਚ, ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਸੰਬੰਧਿਤ ਜਿਹੜੇ 8ਵੀਂ ਤੇ 10ਵੀਂ ਜਮਾਤਾਂ ਦੇ ਵਿਦਿਆਰਥੀ ਆਪਣੇ ਨਾਲ ਸਬੂਤ ਵਜੋਂ ਕੀ ਲੈ ਕੇ ਆਉਣਗੇ? ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਰੋਲ ਨੰਬਰ ਦੀ ਕਾਪੀ, ਜਿਹੜਾ ਤੁਹਾਨੂੰ ਰੋਲ ਨੰਬਰ ਦੀ ਕਾਪੀ ਆ ਨਾ, ਉਹ ਪ੍ਰੀਖਿਆ ਕੇਂਦਰ ਵਿੱਚ ਲੈ ਕੇ ਆਉਂਗੇ 8ਵੀਂ ਤੇ 10ਵੀਂ ਜਮਾਤਾਂ ਦੇ ਵਿਦਿਆਰਥੀ ਆਪਣੇ ਨਾਲ ਸਬੂਤ ਵਜੋਂ।
ਅੱਗੇ ਕਹਿ ਰਿਹਾ CBSE, ICSE ਤੇ ਕੋਈ ਹੋਰ ਜਿਹੜਾ ਬੋਰਡ ਨਾਲ ਸੰਬੰਧਿਤ ਸਕੂਲਾਂ ਵਿੱਚ ਪੜ੍ਹਦੇ 10ਵੀਂ ਜਮਾਤ ਦੇ ਵਿਦਿਆਰਥੀ ਉਸੇ ਬੋਰਡ ਦੀ ਮੈਟ੍ਰਿਕ ਸਾਲਾਨਾ ਪ੍ਰੀਖਿਆ ਦੇ ਜਿਹੜਾ ਰੋਲ ਨੰਬਰ ਦੀ ਕਾਪੀ ਜਿਹੜਾ ਫਿਰ ਅਤੇ 8ਵੀਂ ਜਮਾਤ ਦੇ ਵਿਦਿਆਰਥੀ ਆਪਣਾ ਆਧਾਰ ਕਾਰਡ ਜਾਂ ਸੰਬੰਧਿਤ ਸਕੂਲ ਦੇ ਮੁਖੀ ਵੱਲੋਂ ਲੈਟਰ ਪੈਡ ਤੇ ਫੋਟੋ ਤੇ ਹਸਤਾਖਰ ਤਸਦੀਕ ਕਰਵਾ ਕੇ ਪ੍ਰੀਖਿਆ ਕੇਂਦਰ ਵਿੱਚ ਲੈ ਕੇ ਆਉਣਗੇ। CBSE ਵਾਲੇ ਜਿਹੜੇ, ICSE ਵਾਲੇ ਆ ਜਾਂ ਕੋਈ ਹੋਰ ਬੋਰਡ ਵਾਲੇ ਆ, 10ਵੀਂ ਚ ਪੜ੍ਹਦੇ ਆ ਜਵਾਕ ਆ ਜਿਹੜੇ, ਉਹ ਮੈਟ੍ਰਿਕ ਪ੍ਰੀਖਿਆ ਦੇ ਸਾਲਾਨਾ ਰੋਲ ਨੰਬਰ ਦੀ ਕਾਪੀ ਲੈ ਕੇ ਆਉਣਗੇ ਜੀ, ਜੇਕਰ ਤੁਹਾਨੂੰ ਤਰੁੱਟੀ ਲੱਗਦੀ ਹੈ ਕੋਈ ਰੋਲ ਨੰਬਰ ਵਿੱਚ। ਤੇ 8ਵੀਂ ਜਮਾਤ ਦੇ ਜਿਹੜੇ ਵਿਦਿਆਰਥੀ ਆਪਣਾ ਆਧਾਰ ਕਾਰਡ ਜਾਂ ਫਿਰ ਸੰਬੰਧਿਤ ਸਕੂਲ ਮੁਖੀ ਵੱਲੋਂ ਲੈਟਰ ਪੈਡ ਤੇ ਲਿਖਾ ਲਿਆਉਂਗੇ ਵੀ ਇਹ ਸਾਡੇ ਸਕੂਲ ਦਾ ਵਿਦਿਆਰਥੀ ਆ, ਹੈ ਨਾ, ਕਿਸੇ ਕਿਸਮ ਦੀ ਸਮੱਸਿਆ ਆਵੇ। ਇਹ ਤੁਹਾਡੇ ਲਈ ਕੀਤਾ ਗਿਆ ਸਾਰਾ ਤਾਂ ਕਿ ਤੁਹਾਨੂੰ ਕੋਈ ਪਰੇਸ਼ਾਨੀ ਨਾ ਆਵੇ। ਕਈ ਵਾਰੀ ਕੋਈ ਟੈਕਨੀਕਲ ਸਮੱਸਿਆ ਆ ਜਾਂਦੀ ਹੈ, ਤੁਸੀਂ ਹਸਤਾਖਰ ਕਰਵਾ ਕੇ ਤਸਦੀਕ ਕਰਵਾ ਲੈਣੇ ਆ ਤੇ ਪ੍ਰੀਖਿਆ ਕੇਂਦਰ ਵਿੱਚ ਲੈ ਕੇ ਆਉਣੇ ਆ। ਇਹ ਜਿਹੜੀਆਂ ਹਦਾਇਤਾਂ ਪਾਈਆਂ ਹੋਈਆਂ ਨੇ ਜਿਹੜੀਆਂ ਸਕੂਲ ਆਫ ਐਮੀਨੈਂਸ the site ਤੇ, ਆਪਾਂ ਉੱਥੋਂ ਤੁਸੀਂ ਖੁਦ ਵੀ ਪੜ੍ਹ ਸਕਦੇ ਹੋਗੇ। ਇਹ ਸਾਰਾ ਕੁਝ ਦਿੱਤਾ ਹੋਇਆ ਗਾ ਉੱਥੇ, ਠੀਕ ਹੈ ਜੀ। ਐਵੇਂ ਜਿਵੇਂ ਸਾਰੀ ਜਿਹੜੀ ਉੱਪਰ ਗੱਲ ਕੀਤੀ ਆ ਮੈਂ, ਅੰਗਰੇਜ਼ੀ ਵਿੱਚ ਦੱਸੀ ਹੋਈ ਹੈਗੀ। ਸੋ ਵਿਦਿਆਰਥੀਓ, ਤੁਸੀਂ ਆਪਣਾ ਰੋਲ ਨੰਬਰ ਚੈੱਕ ਕਰੋ ਜੀ ਤੇ ਕਿੱਥੇ ਤੁਹਾਡਾ ਰੋਲ ਨੰਬਰ ਆਇਆ ਬਕਾਇਦਾ ਤੌਰ ਤੇ, ਤੁਹਾਡੀਆਂ ਸਾਰੀਆਂ ਚੀਜ਼ਾਂ ਸਹੀ ਨੇਗੀਆਂ, ਫੋਟੋ ਸਹੀ ਆ, ਸਾਰਾ ਆਪਣਾ ਰੋਲ ਨੰਬਰ ਚੈੱਕ ਕਰ ਲੈਣਾ। ਤੇ ਪ੍ਰੀਖਿਆ ਦਾ ਟਾਈਮ ਤੁਹਾਨੂੰ ਦੱਸ ਹੀ ਦਿੱਤਾ, 10 ਤੋਂ ਲੈ ਕੇ 1 ਤੱਕ ਹੈਗਾ। ਤੇ ਜਿਹੜਾ ਸੀਗਾ ਸਾਰੀਆਂ ਫੋਟੋ ਵਗੈਰਾ ਨੂੰ, ਗੱਲਾਂ ਨੂੰ ਧਿਆਨ ਨਾਲ ਚੈੱਕ ਕਰ ਲੈਣਾ ਗਾ। ਸੋ ਇਹ ਜਾਣਕਾਰੀ ਜਿਹੜੀ ਤੁਹਾਡੇ ਤੱਕ ਜਿਹੜੀ ਪਹੁੰਚਾਈ ਗਈ ਆ, ਤੁਸੀਂ ਅੱਗੇ ਸ਼ੇਅਰ ਕਰਿਓ ਇਸ ਨੂੰ ਤਾਂ ਕਿ ਸਾਰੇ ਵਿਦਿਆਰਥੀਆਂ ਤੱਕ ਜਾਣਕਾਰੀ ਪਹੁੰਚ ਜਾਵੇ, ਆਪਣਾ ਆਪਣਾ ਰੋਲ ਨੰਬਰ ਉਹ ਟਾਈਮ ਸਿਰ ਚੈੱਕ ਕਰ ਲੈਣ ਤਾਂ ਕਿ ਕਿਸੇ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਤੁਹਾਡੇ ਕੋਲ ਜਿਹੜੀ ਪਹੁੰਚਦੀ ਕਰੀਏ, ਤਾਂ ਕਿ ਤੁਸੀਂ ਜਿਹੜਾ ਆਪਣਾ ਪੇਪਰ ਦੇ ਵਿੱਚ ਪੂਰਾ ਮਨ ਲਾ ਕੇ ਜਿਹੜਾ ਪੜ੍ਹਾਈ ਕਰ ਸਕੋ ਤੇ ਸਫਲਤਾ ਹਾਸਲ ਕਰ ਸਕੋ ਤੇ ਤੁਹਾਡਾ ਦਾਖਲਾ ਹੈ ਜਿਹੜਾ ਮੈਰੀਟੋਰੀਅਸ ਸਕੂਲਾਂ ਤੇ ਐਮੀਨੈਂਸ ਸਕੂਲਾਂ ਦੇ ਵਿੱਚ ਹੋ ਸਕੇ ਤੇ ਤੁਸੀਂ ਆਪਣੇ ਭਵਿੱਖ ਨੂੰ ਉਜਵਲ ਬਣਾ ਸਕੋ। ਸ਼ੁਕਰੀਆ ਵਿਦਿਆਰਥੀਓ, ਚੰਗਾ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਮੈਂਟ ਕਰਿਓ ਤੇ ਅੱਗੇ ਜਿਹੜਾ ਸ਼ੇਅਰ ਕਰਨ ਦੀ ਖੇਚਲ ਕਰਿਓ। ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ। ਆਪੋ ਆਪਣਾ ਜਿਹੜਾ ਰੋਲ ਨੰਬਰ ਡਾਊਨਲੋਡ ਕਰ ਲਓ ਤੇ ਰੋਲ ਨੰਬਰ ਡਾਊਨਲੋਡ ਕਰਨਾ ਨਾ ਭੁੱਲਿਓ। ਸ਼ੁਕਰੀਆ ਜੀ।